ਅੰਤਰਰਾਸ਼ਟਰੀ ਸਿੱਖ ਪ੍ਰਚਾਰਕ Giani Jagtar Singh Jachak ਨੇ Punjab ਵਿੱਚ Ambedkar ਸਾਹਿਬ ਦੇ ਬੁੱਤਾਂ ਦੀ ਬੇਅਦਬੀ ਦੇ ਮੁੱਦੇ ਉੱਪਰ ਆਪਣਾ ਪ੍ਰਤੀਕਰਮ ਦਿੰਦਿਆਂ ਹੋਇਆਂ ਸਵਾਲ ਖੜ੍ਹੇ ਕੀਤੇ ਹਨ ਕਿ ਭਾਜਪਾ Punjab ਨੂੰ Jatt ਸਿੱਖਾਂ ਅਤੇ ਦਲਿਤ ਸਿੱਖਾਂ ਵਿੱਚ ਵੰਡ ਕੇ ਆਪਣੀ ਸਰਕਾਰ ਸਥਾਪਿਤ ਕਰਨਾ ਚਾਹੁੰਦੀ ਹੈ, ਇਸ ਲਈ ਹੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹ ਲਿਖਦੇ ਹਨ ਕਿ Ambedkar ਦੇ ਬੁੱਤਾਂ ਦੀ ਬੇਅਦਬੀ ਨੂੰ ਮੁੱਦਾ ਬਣਾ ਕੇ ਭਾਜਪਾ Punjab ਨੂੰ Jatt ਸਿੱਖਾਂ ਅਤੇ ਦਲਿਤ ਸਿੱਖਾਂ ਵਿੱਚ ਵੰਡ ਕੇ ਹਰਿਆਣੇ ਦੀ ਤਰਜ਼ ਤੇ Punjab ਵਿੱਚ ਵੀ ਉਹ ਆਪਣੀ ਸਰਕਾਰ ਸਥਾਪਿਤ ਕਰ ਸਕੇ। ਗੁਰੂ ਨਾਨਕ ਦ੍ਰਿਸ਼ਟੀਕੋਣ ਤੋਂ Jatt sikh ਅਤੇ ਦਲਿਤ ਸਿੱਖ ਵਰਗਾ ਕੋਈ ਵਿਤਕਰਾ ਨਹੀਂ, ਨਾ ਹੀ ਇਹ ਗੁਰਸਿੱਖੀ ਦੀ ਸ਼ਬਦਾਵਲੀ ਹੈ। ਅਜਿਹੀ ਵੰਡ ਤੇ ਵਿਤਕਰਾ Punjab ਦੇ ਵੋਟ ਬਟੋਰੂ ਰਾਜਨੀਤਿਕ ਆਗੂਆਂ ਦੀ ਦੇਣ ਹੈ। ਗੁਰਬਾਣੀ ਵਿਚਾਰ ਤੋਂ ਸੱਖਣੇ ਅਤੇ ਜੱਟਵਾਦ ਦੀ ਹਉਮੈ ਵਿੱਚ ਆਕੜੇ ਜ਼ਿਮੀਂਦਾਰਾਂ ਨੂੰ ਖਿਆਲ ਹੋਣਾ ਚਾਹੀਦਾ ਹੈ ਕਿ ਮਨੂਵਾਦੀ ਦ੍ਰਿਸ਼ਟੀਕੋਣ ਤੋਂ ਉਹ ਵੀ ਸ਼ੂਦਰ ਹਨ। ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਹਲ ਵਾਹਕਾਂ ਨੂੰ ਜ਼ਿਮੀਂਦਾਰ ਬਣਾਉਣ ਤੋਂ ਪਹਿਲਾਂ ਉਹ ਵੀ ਵੈਸ਼ਾਂ ਦੇ ਹਲਵਾਹਕ ਸੀਰੀ ਸਨ। ਇਸੇ ਲਈ ਉਹਨਾਂ ਨੂੰ ਅਛੂਤ ਸ਼੍ਰੇਣੀ ਵਿੱਚ ਨਹੀਂ ਸੀ ਰੱਖਿਆ ਗਿਆ, ਕਿਉਂਕਿ ਅਨਾਜ ਦੀ ਲੋੜ ਤਾਂ ਬ੍ਰਾਹਮਣ ਗੁਰੂ ਨੂੰ ਵੀ ਸੀ। ਅੰਤਰਰਾਸ਼ਟਰੀ ਸਿੱਖ ਪ੍ਰਚਾਰਕ Giani Jagtar Singh Jachak ਨੇ ਨਿਊਯਾਰਕ ਤੋਂ ਈਮੇਲ ਪ੍ਰੈਸ ਨੋਟ ਰਾਹੀਂ ਭੇਜੇ ਇਹਨਾਂ ਵਿਚਾਰਾਂ ਵਿੱਚ ਇਸ ਮੁੱਦੇ ਉੱਤੇ ਆਪਣੀ ਰਾਏ ਰੱਖੀ ਹੈ। ਉਹਨਾਂ ਲਿਖਿਆ ਕਿ ਅਮਰੀਕਾ ਤੇ ਕੈਨੇਡਾ ਦਾ ਸਮੁੱਚਾ ਸਿੱਖ ਭਾਈਚਾਰਾ ਇਸ ਪੱਖੋਂ ਚਿੰਤਾਤੁਰ ਹੈ ਕਿ ਭਾਜਪਾ ਆਪਣੀ ਉਪਰੋਕਤ ਸਾਜ਼ਿਸ਼ ਲਈ ਨਿਊਯਾਰਕ ਦੀ ਸੰਸਥਾ ਸਿੱਖ ਜਸਟਿਸ ਦੇ gurpatwant singh panun ਦਾ ਨਾਮ ਵਰਤ ਰਹੀ ਹੈ। ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਭਾਰਤ ਵਿੱਚ ਬਿਪਰਵਾਦ ਦੇ ਲਤਾੜੇ ਅਤੇ ਦੁਰਕਾਰੇ ਲੋਕ ਗੁਰੂ ਦੇ ਨਾਂ ਤੇ ਜਿਉਣ ਵਾਲੇ Punjab ਵਿਖੇ ਸਭ ਤੋਂ ਵਧੇਰੇ ਸਿੱਖੀ ਦੇ ਖੇਤਰ ਵਿੱਚ ਆਏ, ਕਿਉਂਕਿ ਗੁਰੂ ਨਾਨਕ ਸਾਹਿਬ ਹੀ ਇੱਕੋ ਇੱਕ ਐਸੇ ਧਾਰਮਿਕ ਰਹਿਬਰ ਸਨ ਜਿਹੜੇ ਉਹਨਾਂ ਸ਼੍ਰੇਣੀਆਂ ਨਾਲ ਖੜ੍ਹੇ ਹੋਏ ਜਿਨ੍ਹਾਂ ਨੂੰ ਆਪ ਗੁਰੂ ਬਣਿਆ ਬ੍ਰਾਹਮਣ ਸਭ ਤੋਂ ਨਖਿੱਧ ਸ਼ੂਦਰ, ਅਛੂਤ, ਨੀਚ ਅਤੇ ਚੰਡਾਲ ਗਿਣ ਕੇ ਪ੍ਰਚਾਰਦਾ ਸੀ। ਇਹ ਪ੍ਰਚਾਰ ਵੀ 100% ਝੂਠਾ ਅਤੇ ਬ੍ਰਾਹਮਣੀ ਸਾਜ਼ਿਸ਼ ਦਾ ਹੀ ਇੱਕ ਹਿੱਸਾ ਹੈ ਕਿ ਡਾਕਟਰ Ambedkar ਸਾਰੇ ਅਛੂਤ ਸਹਿਤ ਸਿੱਖ ਬਣਨਾ ਚਾਹੁੰਦਾ ਸੀ, ਪਰ ਸਮਕਾਲੀ ਸਿੱਖ ਆਗੂਆਂ ਨੇ ਨਹੀਂ ਬਣਨ ਦਿੱਤਾ। ਇਹ ਬਿਲਕੁਲ ਸੱਚ ਹੈ ਕਿ ਡਾਕਟਰ Ambedkar ਮੁਤਾਬਕ ਦਲਿਤ ਸ਼੍ਰੇਣੀਆਂ ਦੀ ਉੱਨਤੀ ਹਿੰਦੂ ਢਾਂਚੇ ਵਿੱਚ ਰਹਿ ਕੇ ਸੰਭਵ ਨਹੀਂ। ਇਸੇ ਲਈ ਉਹ ਸੱਤਾਧਾਰੀ ਬ੍ਰਾਹਮਣ ਆਗੂ gandhi ਦੇ ਛੜਯੰਤਰਾਂ ਤੇ ਚੌਂਪਾਸੀ ਹਮਲਿਆਂ ਤੋਂ ਭੈਭੀਤ ਹੋ ਕੇ ਬੋਧੀ ਬਣ ਗਿਆ, ਪਰ ਸਿੱਖ ਨਹੀਂ ਸੱਜਿਆ। ਕਾਰਨ ਹੈ ਕਿ gandhi ਗਰੁੱਪ ਦੀ ਇੱਛਾ ਸੀ ਕਿ ਉਹ ਸਿੱਖ ਨਾ ਬਣੇ, ਕਿਉਂਕਿ ਉਹ ਆਪਣੇ ਆਪ ਨੂੰ ਹਿੰਦੂ ਨਹੀਂ ਮੰਨਦੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।